ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਭਾਸ਼ਣ ਜਾਂ ਸਪੀਚ ਲੈ ਕੇ ਆਈ ਹਾਂ, ਸਾਹਸ ਨਾ ਗਵਾਓ। ਸਭ ਤੋਂ ਪਹਿਲਾਂ ਤੁਸੀਂ ਜ਼ਰੂਰਤ ਮੁਤਾਬਕ ਇਹ ਲਾਈਨਾਂ ਬੋਲੋਗੇ। ਸਤਿਕਾਰਯੋਗ ਮੁੱਖ ਮਹਿਮਾਨ, ਪ੍ਰਿੰਸੀਪਲ ਸਾਹਿਬ, ਅਧਿਆਪਕ ਸਾਹਿਬਾਨ ਅਤੇ ਮੇਰੇ ਪਿਆਰੇ ਸਾਥੀਓ, ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਇਸ ਜਮਾਤ ਦਾ ਵਿਦਿਆਰਥੀ ਹਾਂ ਤੇ ਮੇਰਾ ਨਾਮ ਇਹ ਹੈ। ਜੋ ਵੀ ਤੁਹਾਡਾ ਨੇਮ ਹੈ, ਜਮਾਤ ਹੈ, ਉਹ ਬੋਲਣੀ ਹੈ ਤੇ ਇਸ ਤੋਂ ਬਾਅਦ ਤੁਸੀਂ ਭਾਸ਼ਣ ਸਟਾਰਟ ਕਰਨਾ। ਸਾਹਸ ਮਨੁੱਖ ਦਾ ਸਭ ਤੋਂ ਵੱਡਾ ਹਥਿਆਰ ਹੈ। ਇਸ ਹਥਿਆਰ ਦੇ ਬਲ ਉੱਤੇ ਮਨੁੱਖ ਵੱਡੇ ਤੋਂ ਵੱਡਾ ਕੰਮ ਕਰ ਸਕਦਾ ਹੈ। ਸੰਸਾਰ ਵਿੱਚ ਜਿੰਨੇ ਵੀ ਵੱਡੇ ਕੰਮ ਹੋਏ ਹਨ, ਉਹ ਸਾਹਸੀ ਲੋਕਾਂ ਨੇ ਹੀ ਕੀਤੇ ਹਨ। ਜਿਹੜੇ ਸਾਹਸ ਛੱਡ ਕੇ ਰਸਤੇ ਵਿੱਚ ਰੁਕ ਜਾਂਦੇ ਹਨ, ਉਹ ਕਦੇ ਮੰਜ਼ਿਲ ਤੇ ਨਹੀਂ ਪਹੁੰਚਦੇ। ਕਠਿਨਾਈਆਂ ਦੇ ਸਾਗਰ ਪਾਰ ਕਰਨ ਤੋਂ ਬਾਅਦ ਹੀ ਸਫਲਤਾ ਦੀ ਸੁਨਹਿਰੀ ਧਰਤੀ ਉੱਤੇ ਪਹੁੰਚਿਆ ਜਾ ਸਕਦਾ ਹੈ। ਈਸਾ ਨੂੰ ਈਸ਼ਵਰ ਦਾ ਪੁੱਤਰ ਇਸ ਕਰਕੇ ਮੰਨਿਆ ਗਿਆ ਸੀ ਕਿ ਉਹ ਸਾਹਸੀ ਸਨ। ਸਾਹਸ ਤੋਂ ਉਹਨਾਂ ਨੂੰ ਡੇਗਣ ਲਈ ਕਿੰਨੇ ਅੱਤਿਆਚਾਰ ਉਹਨਾਂ ਤੇ ਕੀਤੇ ਗਏ, ਪਰੰਤੂ ਉਹ ਸਾਹਸ ਤੋਂ ਨਾ ਗਿਰੇ। ਅੰਤ ਵਿੱਚ ਉਹਨਾਂ ਨੂੰ ਸੂਲੀ ਤੇ ਚੜ੍ਹਾ ਦਿੱਤਾ ਗਿਆ। ਪਹਿਲਾਂ ਖਾਣਾਂ ਵਿੱਚ ਹਨੇਰਾ ਰਹਿੰਦਾ ਸੀ। ਸਭ ਤੋਂ ਪਹਿਲਾਂ ਖਾਣਾਂ ਦੇ ਲਈ ਸੁਰੱਖਿਆ ਦੀਪ ਦਾ ਆਵਿਸ਼ਕਾਰ ਜਾਰਜ ਸਟੀਫੈਂਸਨ ਨੇ ਕੀਤਾ ਸੀ। ਆਪਣੇ ਸਾਹਸ ਅਤੇ ਸੰਕਲਪ ਸ਼ਕਤੀ ਦੇ ਬਲ ਤੇ ਉਹ ਖਾਣ ਵਿੱਚ ਦੀਪ ਲੈ ਕੇ ਚਲਾ ਗਿਆ। ਗੈਸ ਦੇ ਅੱਗੇ ਉਸ ਦਾ ਦੀਪ ਝਿਲਮਿਲਾਇਆ ਸੀ, ਫਿਰ ਬੁਝ ਗਿਆ ਸੀ। ਕੋਈ ਵਿਸਫੋਟ ਨਹੀਂ ਹੋਇਆ ਸੀ। ਇਸ ਪ੍ਰਕਾਰ ਉਸਨੇ ਸਭ ਨੂੰ ਚਕਿਤ ਕਰ ਦਿੱਤਾ ਸੀ। ਜੋ ਲੋਕ ਭੈ-ਭੀਤ ਸਨ, ਖਾਨ ਦੇ ਉੱਡਣ ਦੀ ਆਸ਼ੰਕਾ ਕਰ ਰਹੇ ਸਨ, ਉਹ ਦੇਖਦੇ ਰਹਿ ਗਏ ਅਤੇ ਸਾਹਸੀ ਜਾਰਜ ਨੇ ਖਾਨ ਵਿੱਚ ਪ੍ਰਕਾਸ਼ ਕਰਨ ਦਾ ਮਾਰਗ ਖੋਜ ਲਿਆ। ਵਿਸ਼ਵ ਵਿੱਚ ਪ੍ਰਸਿੱਧੀ ਉਹਨਾਂ ਨੂੰ ਮਿਲਦੀ ਹੈ ਜੋ ਮੁਸ਼ਕਲ ਤੋਂ ਮੁਸ਼ਕਲ ਹਾਲਤ ਵਿੱਚ ਵੀ ਸਾਹਸ ਦਾ ਪੱਲਾ ਨਹੀਂ ਛੱਡਦੇ। ਅੱਜ ਜਿੰਨੇ ਲੋਕਾਂ ਦਾ ਨਾਂ ਇਤਿਹਾਸ ਵਿੱਚ ਆਦਰ ਨਾਲ ਲਿਆ ਜਾਂਦਾ ਹੈ, ਉਹ ਸਭ ਸਾਹਸੀ ਲੋਕ ਸਨ। ਸਾਹਸ ਦੀ ਜ਼ਰੂਰਤ ਹਰੇਕ ਖੇਤਰ ਵਿੱਚ ਹੈ। ਧਰਮ, ਯੁੱਧ, ਵਪਾਰ ਅਤੇ ਹੋਰ ਸਭ ਕੰਮਾਂ ਵਿੱਚ ਸਾਹਸ ਦੀ ਜ਼ਰੂਰਤ ਹੈ। ਜੋ ਲੋਕ ਸਾਹਸੀ ਹੁੰਦੇ ਹਨ, ਉਹ ਹੀ ਆਪਣੇ ਖੇਤਰ ਵਿੱਚ ਸਟਾਰ ਬਣਦੇ ਹਨ। ਜੋ ਕਾਇਰ ਅਤੇ ਹੀਨ ਗ੍ਰੰਥੀਆਂ ਦੇ ਸ਼ਿਕਾਰ ਹੁੰਦੇ ਹਨ, ਉਹ ਕਦੇ ਅੱਗੇ ਨਹੀਂ ਵਧ ਸਕਦੇ। ਉਹ ਹਮੇਸ਼ਾ ਪਿਛੜੇ ਰਹਿੰਦੇ ਹਨ। ਧਨ ਕਮਾਉਣ ਵਿੱਚ ਵੀ ਸਾਹਸੀ ਲੋਕ ਅੱਗੇ ਵਧਦੇ ਹਨ। ਸਾਹਸੀ ਲੋਕ ਘਾਟੇ ਤੋਂ ਨਹੀਂ ਡਰਦੇ। ਸਾਹਸੀ ਲੋਕ ਦਿਨ ਰਾਤ ਮਿਹਨਤ ਕਰਦੇ ਹਨ ਅਤੇ ਕਰਾਉਂਦੇ ਹਨ। ਕਲਾ ਦੇ ਖੇਤਰ ਵਿੱਚ ਵੀ ਸਾਹਸੀ ਅੱਗੇ ਵਧਦਾ ਹੈ। ਜੋ ਸਫਲ ਕਲਾਕਾਰ ਹਨ, ਜੇ ਉਹ ਸਾਹਸੀ ਨਾ ਹੁੰਦੇ ਤਾਂ ਕਦੇ ਇੰਨੇ ਲੋਕਪ੍ਰਿਆ ਨਾ ਹੁੰਦੇ। ਜੋ ਲੋਕ ਝਿਜਕਦੇ ਹਨ, ਡਰਦੇ ਹਨ, ਘਰ ਤੋਂ ਬਾਹਰ ਨਿਕਲਦੇ ਵੀ ਉਹਨਾਂ ਨੂੰ ਡਰ ਲੱਗਦਾ ਹੈ ਕਿ ਪਤਾ ਨਹੀਂ ਉਹਨਾਂ ਦਾ ਕੀ ਹੋਵੇਗਾ, ਸਫਲਤਾ ਮਿਲੇਗੀ ਜਾਂ ਨਹੀਂ, ਪਰੰਤੂ ਸਾਹਸੀ ਲੋਕ ਸਦਾ ਵਿਜੇਈ ਹੁੰਦੇ ਹਨ। ਨਿਰਾਸ਼ਾਵਾਦੀ ਲੋਕਾਂ ਵਿੱਚ ਸਾਹਸ ਨਹੀਂ ਹੁੰਦਾ। ਜੋ ਲੋਕ ਆਤਮ ਹੱਤਿਆ ਕਰਦੇ ਹਨ, ਉਹਨਾਂ ਵਿੱਚ ਜ਼ਿਆਦਾਤਰ ਨਿਰਾਸ਼ਾਵਾਦੀ ਹੁੰਦੇ ਹਨ।
ਸੰਘਰਸ਼ ਹੀ ਜੀਵਨ ਹੈ। ਐਸਾ ਕੌਣ ਹੈ ਜਿਸ ਦੇ ਜੀਵਨ ਵਿੱਚ ਸੰਘਰਸ਼ ਨਹੀਂ? ਜੀਵਨ ਦਾ ਨਾਮ ਹੀ ਸੰਘਰਸ਼ ਹੈ। ਕੁਝ ਲੋਕ ਸੰਘਰਸ਼ ਤੋਂ ਘਬਰਾ ਕੇ ਜ਼ਹਿਰ ਖਾ ਲੈਂਦੇ ਹਨ, ਡੁੱਬ ਜਾਂਦੇ ਹਨ, ਜਲ ਜਾਂਦੇ ਹਨ, ਪਰ ਸੱਚਾ ਯੋਧਾ ਉਹੀ ਹੈ ਜੋ ਸਭ ਪ੍ਰਕਾਰ ਦੀਆਂ ਨਿਰਾਸ਼ਾਵਾਂ ਨਾਲ ਜੂਝਦਾ ਹੋਇਆ ਅਤੇ ਈਸ਼ਵਰ ਵਿੱਚ ਵਿਸ਼ਵਾਸ ਰੱਖਦਾ ਹੋਇਆ ਸਾਹਸ ਦੇ ਨਾਲ ਅੜਿੰਗ ਖੜ੍ਹਾ ਰਹਿੰਦਾ ਹੈ। ਬਹੁਤ ਸਾਰੇ ਲੋਕ ਆਪਣੇ ਖੇਤਰ ਵਿੱਚ ਬਹੁਤ ਨਾਂ ਕਰ ਸਕਦੇ ਹਨ। ਉਹ ਪ੍ਰਤਿਭਾਵਾਨ ਕਲਾਕਾਰ ਜਾਂ ਸਾਹਿਤਕਾਰ ਸਨ। ਅਜਿਹੇ ਲੋਕ ਆਲੋਚਕਾਂ ਦੀ ਆਲੋਚਨਾ ਤੋਂ ਨਿਰਾਸ਼ ਹੋ ਕੇ ਕਲਾ ਦੀ ਉਪਾਸਨਾ ਹੀ ਛੱਡ ਬੈਠੇ। ਸਾਹਸ ਮਾਨਸਿਕ ਸ਼ਕਤੀਆਂ ਦਾ ਨਾਇਕ ਹੈ। ਇਹ ਨਾਇਕ ਹਾਰ ਜਾਂਦਾ ਹੈ ਤਾਂ ਨਿਰਣੇ ਦੀ ਸ਼ਕਤੀ ਸਮਾਪਤ ਹੋ ਜਾਂਦੀ ਹੈ। ਉਤਸ਼ਾਹ ਫਿੱਕਾ ਪੈ ਜਾਂਦਾ ਹੈ, ਤਰਕ ਸ਼ਕਤੀ ਮੰਦ ਪੈ ਜਾਂਦੀ ਹੈ। ਇਹ ਉਦੋਂ ਹੁੰਦਾ ਹੈ ਜਦੋਂ ਮਨੁੱਖ ਦੇ ਮਨ ਵਿੱਚ ਸ਼ੰਕਾ ਅਤੇ ਭੈ ਭਰ ਜਾਂਦੇ ਹਨ। ਉਹ ਨਿਰਾਸ਼ਾਵਾਦੀ ਹੋ ਜਾਂਦਾ ਹੈ। ਨਿਰਾਸ਼ਾ ਇੱਕ ਮਾਨਸਿਕ ਰੋਗ ਬਣ ਜਾਂਦੀ ਹੈ। ਇੱਕ ਵਾਰ ਕੋਈ ਵਪਾਰੀ ਨਿਰਾਸ਼ ਹੋ ਗਿਆ। ਲਗਾਤਾਰ ਘਾਟੇ ਅਤੇ ਹਾਨੀਆਂ ਨੇ ਉਸ ਨੂੰ ਨਿਰਉਤਸ਼ਾਹਿਤ ਕਰ ਦਿੱਤਾ। ਉਹ ਚਿੰਤਾ ਨਾਲ ਗ੍ਰਸਤ ਇੱਕ ਪਾਰਕ ਵਿੱਚ ਬੈਠਾ ਸੀ ਕਿ ਇੱਕ ਭਿਖਾਰੀ ਨੇ ਉਸ ਤੋਂ ਚਿੰਤਾ ਦਾ ਕਾਰਨ ਪੁੱਛਿਆ। ਵਪਾਰੀ ਨੇ ਜਦ ਚਿੰਤਾ ਦਾ ਕਾਰਨ ਦੱਸਿਆ ਤਾਂ ਭਿਖਾਰੀ ਨੇ ਉਸ ਨੂੰ ਸਮਝਾਇਆ ਕਿ ਉਹ ਖੁਦ ਵੀ ਪੜ੍ਹਿਆ ਲਿਖਿਆ ਵਪਾਰੀ ਸੀ। ਘਾਟੇ ਨੇ ਉਸ ਨੂੰ ਨਿਰਾਸ਼ ਕਰ ਦਿੱਤਾ ਸੀ, ਉਤਸ਼ਾਹ ਖੋਹ ਲਿਆ ਸੀ। ਉਸ ਨੇ ਉਤਸ਼ਾਹ ਵਧਾਉਣ ਲਈ ਸ਼ਰਾਬ ਦਾ ਸਹਾਰਾ ਲਿਆ। ਕੁਝ ਦਿਨਾਂ ਤੱਕ ਤਾਂ ਉਤਸ਼ਾਹ ਜਿਹਾ ਮਹਿਸੂਸ ਹੋਇਆ, ਪਰੰਤੂ ਫਿਰ ਤਾਂ ਸ਼ਰਾਬ ਦਾ ਆਦੀ ਹੋ ਗਿਆ। ਵਪਾਰ ਚੌਪਟ ਹੋ ਗਿਆ, ਸ਼ਰਾਬ ਦੀ ਲਤ ਵੀ ਨਾ ਛੁੱਟੀ। ਮੇਰੀਆਂ ਸਾਰੀਆਂ ਸ਼ਕਤੀਆਂ ਕਮਜ਼ੋਰ ਹੋ ਗਈਆਂ, ਉਤਸ਼ਾਹ ਨਾਮ ਦੀ ਚੀਜ਼ ਮੇਰੇ ਪਾਸ ਨਹੀਂ ਹੈ। ਤੇਰੇ ਪਾਸ ਤਾਂ ਹਾਲੇ ਸਾਰੀਆਂ ਸ਼ਕਤੀਆਂ ਹਨ, ਤੂੰ ਕਿਉਂ ਨਿਰਉਤਸ਼ਾਹਤ ਹੋ ਗਿਆ? ਵਪਾਰੀ ਉਤਸ਼ਾਹਤ ਹੋ ਉੱਠਿਆ। ਉਸਨੇ ਆਪਣੀਆਂ ਕੁੱਲ ਸ਼ਕਤੀਆਂ ਨੂੰ ਬਟੋਰਿਆ। ਉਹ ਉਤਸ਼ਾਹ ਨਾਲ ਫੇਰ ਵਪਾਰ ਵਿੱਚ ਲੱਗ ਗਿਆ ਅਤੇ ਸਫਲਤਾ ਦੀ ਤਰਫ ਵਧਦਾ ਚਲਾ ਗਿਆ। ਦਿਨ ਦੇ ਨਾਲ ਰਾਤ ਹੈ, ਪ੍ਰਕਾਸ਼ ਦੇ ਨਾਲ ਅੰਧਕਾਰ ਹੈ। ਕਦੇ ਕਦੇ ਬੱਦਲਾਂ ਦੇ ਕਾਰਨ ਅੰਧਕਾਰ ਛਾ ਜਾਂਦਾ ਹੈ, ਸੂਰਜ ਢਕਿਆ ਜਾਂਦਾ ਹੈ। ਦਿਨ ਵਿੱਚ ਵੀ ਘਰ ਵਿੱਚ ਦੀਪ ਜਲਾਉਣੇ ਪੈਂਦੇ ਹਨ, ਪਰੰਤੂ ਥੋੜ੍ਹੀ ਦੇਰ ਬਾਅਦ ਹੀ ਤੁਸੀਂ ਦੇਖਦੇ ਹੋ ਕਿ ਬੱਦਲ ਹਟ ਜਾਂਦੇ ਹਨ, ਧੁੱਪ ਨਿਕਲ ਕੇ ਚਾਰੇ ਪਾਸੇ ਪ੍ਰਕਾਸ਼ ਬਖੇਰ ਦਿੰਦੀ ਹੈ। ਆਸ਼ਾ ਇੱਕ ਤੇਜਵਾਨ ਸੂਰਜ ਹੈ। ਕਿਸਮਤ ਨੂੰ ਕੋਸਣਾ ਬੰਦ ਕਰ ਦਿਓ। ਤੁਸੀਂ ਈਸ਼ਵਰ ਦੀ ਸੰਤਾਨ ਹੋ, ਜਿਸ ਦਾ ਭੈ ਨਾਲ ਕੋਈ ਸੰਬੰਧ ਨਹੀਂ। ਈਸ਼ਵਰ ਦੇ ਨਜ਼ਦੀਕ ਖੁਦ ਨੂੰ ਅਨੁਭਵ ਕਰਦੇ ਹੋਏ ਅੱਗੇ ਵਧਦੇ ਰਹੋ। ਅੰਤ ਵਿੱਚ ਮੈਂ ਇਹੀ ਕਹਾਂਗਾ, ਕਿ ਮਨ ਵਿੱਚ ਕਦੇ ਹੀਨ ਭਾਵਨਾ ਨਾ ਆਉਣ ਦਿਓ, ਕਿਉਂਕਿ ਤੁਸੀਂ ਈਸ਼ਵਰ ਦੇ ਅੰਸ਼ ਹੋ। ਇਸ ਲਈ ਹੀਨਤਾ ਦੀਆਂ ਭਾਵਨਾਵਾਂ ਨਾਲ ਈਸ਼ਵਰ ਦਾ ਅਪਮਾਨ ਹੋਵੇਗਾ। ਜੀਵਨ ਦੀਆਂ ਬਹੁਮੁੱਲੀਆਂ ਵਸਤਾਂ ਤੁਹਾਡੀ ਉਡੀਕ ਵਿੱਚ ਹਨ, ਉਹਨਾਂ ਨੂੰ ਪਾਉਣ ਲਈ ਯਤਨ ਕਰੋ। ਕਦੇ ਨਾ ਕਹੋ, ਨਾ ਹੀ ਕਦੇ ਸਮਝੋ ਕਿ ਤੁਸੀਂ ਇਹ ਨਹੀਂ ਕਰ ਸਕਦੇ, ਉਹ ਨਹੀਂ ਕਰ ਸਕਦੇ। ਤੁਸੀਂ ਕਰ ਸਕਦੇ ਹੋ, ਕਰੋਗੇ, ਕਰਨ ਵਿੱਚ ਸਮਰੱਥ ਹੋ। ਤੁਸੀਂ ਸਾਖਿਆਤ ਸਾਹਸ ਹੋ, ਸ਼ਕਤੀ ਹੋ। ਧੰਨਵਾਦ। ਹਾਂਜੀ, ਇਹ ਸੀ ਆਪਣਾ ਅੱਜ ਦਾ ਜੋ ਵਿਸ਼ਾ ਸੀਗਾ, ਸਾਹਸ ਨਾ ਗਵਾਓ। ਅਗਰ ਤੁਹਾਨੂੰ ਚੰਗਾ ਲੱਗਿਆ ਹੋਇਆ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you.